ਬੋਲੇ ਸੋ ਨਿਰਭੈ।
ਭਗਵਾਨ ਮਹਾਰਾਜ ਕੀ ਜੈ।
ਜੈ ਵਾਲਮੀਕੀ, ਜੈ ਭੀਮ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਗੁੱਜਰਪੁਰਾ ਮੁਹੱਲਾ ਜਿਹੜਾ, ਉੱਥੇ ਅਸੀਂ ਅੱਜ ਪਹੁੰਚੇ ਹਾਂ। ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਜਿਹੜੀ ਪ੍ਰਤਿਮਾ ਉਹ ਸੁਸ਼ੋਭਿਤ ਕਰਨ ਜਾ ਰਹੇ ਆ। ਸੋ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਪਰਮਪਿਤਾ ਪ੍ਰਮਾਤਮਾ ਜੀ ਦੀ ਜਿਹੜੀ ਪ੍ਰਤਿਮਾ ਸ਼- ਸੁਸ਼ੋਭਿਤ ਕਰਨ ਜਾ ਰਹੇ। ਜੈ ਵਾਲਮੀਕੀ ਬਾਬਾ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਮੈਂ ਸੋਮਨ ਬਾਬਾ ਵਾਲਮੀਕੀ ਨੂੰ ਮੈਂ ਅੱਜ ਅਸੀਂ ਅ, ਆਪਣੇ ਮਹੱਲੇ ਦੇ ਸਹਿਯੋਗ ਦੇ ਨਾਲ ਅਸੀਂ ਮੂਰਤੀ ਸਥਾਪਨਾ ਦੀ ਕਰ ਰਹੇ ਹਾਂ ਜੀ ਗੁਜ ਗੁਜਰਪੁਰਾ ਤੇ ਅ, ਨਵੀਂ ਸੜਕ ਦੇ ਉੱਤੇ ਉੱਥੇ ਮੰਦਿਰ ਬਣਾਇਆ ਹੈ।
ਜੀ। ਅੱਛਾ ਜੀ।
ਤੇ ਆਹ ਅੱਜ ਅਸੀਂ ਆਪਣੇ ਗਲੀ ਨੰਬਰ ਇੱਕ, ਨੌ ਸੌ ਪੰਜਾਹ ਨੰਬਰ ਮਕਾਨ ਆਫ ਸਾਈਡ ਗਰਵਾਲੀ ਗੇਟ ਤੋਂ ਇੱਥੋਂ ਆਪਾਂ ਮੂਰਤੀ ਲੈ ਕੇ ਜਾ ਰਹੇ ਹਾਂ ਤੇ ਪਿੱਤਲ ਦੀ ਮੂਰਤੀ ਮੁਰਾਦਾਬਾਦ ਤੋਂ ਲੈ ਕੇ ਆਂਦੀ ਆ ਜੀ।
ਜੀ। ਜੀ।
ਤੇ ਅਸੀਂ ਹੁਣ ਜਾ ਕੇ ਆਪਣੇ ਮੰਦਿਰ ਦੇ ਵਿੱਚ ਸੁਸ਼ੋ- ਸ਼- ਸੁਸ਼ੋਭਿਤ ਕਰਨੀ ਆ ਜੀ।
ਜੀ।
ਤੇ ਇਹ ਮੇਰੇ ਸਾਰੇ ਜਿੰਨੇ ਮਹੱਲੇ ਸਾਥੀ ਨੇ ਇਹਨਾਂ ਦੇ।
ਮਹਾਰਾਜ ਜੀ, ਕਿਹੜੇ ਕਿਹੜੇ ਸੰਤ ਮਹਾਂਪੁਰਸ਼ ਪਹੁੰਚ ਰਹੇ ਜੀ?
ਇੱਥੇ ਸੰਤ ਮੇਘਨਾਥ ਜੀ, ਸੰਤ ਬਾਬਾ ਮਲਕੀਨਾਥ ਜੀ ਤੇ ਸੰਤ ਬਾਬਾ ਪ੍ਰਗਟਨਾਥ ਜੀ ਤੇ ਸੰਤ ਸ਼ਿਵਨਾਥ ਜੀ, ਜਿਹੜੇ ਗਿਰਧਾਰੀ ਨਾਥ ਜੀ ਮਹਾਰਾਜ ਜੀ ਅ, ਗਿਆਨਨਾਥ ਟਰਸਟ ਤੋਂ, ਇਹ ਸਭ ਸੰਤ ਜਿਹੜੇ ਸਾਡੇ ਇੱਥੇ ਮੰਦਿਰ ਤੇ ਉਪਸਥਿਤ ਹੋ ਰਹੇ ਨੇ ਤੇ ਇਹਨਾਂ ਦੀ ਮਿਹਰਬਾਨੀ ਨਾਲ ਆਪਣਾ ਜਿਹੜਾ ਸਾਰਾ ਕਾਰ ਵਿਹਾਰ ਪੂਰਾ ਹੋ ਰਿਹਾ ਜੀ।
ਜੀ।
ਤੇ ਬਹੁਤ ਧੰਨਵਾਦ ਤੁਹਾਡਾ।
ਜੈ ਵਾਲਮੀਕੀ ਜੀ।
ਹਰ ਹਰ ਵਾਲਮੀਕੀ।
ਸੋ ਦੋਸਤੋ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਜਿਹੜੀ ਪ੍ਰਤਿਮਾ ਆ, ਸੋ ਅੰਮ੍ਰਿਤਸਰ ਦੇ ਵਿੱਚ ਜਿਹੜਾ ਗੁੱਜਰਪੁਰਾ ਮੁਹੱਲਾ ਪੈਂਦਾ, ਸੋ ਇੱਥੇ ਜਿਹੜੀ ਸੁਸ਼ੋਭਿਤ ਕਰਨ ਜਾ ਰਿਹਾ। ਸੋ ਤੁਹਾਨੂੰ ਸਾਰਾ ਦ੍ਰਿਸ਼ ਦਿਖਾਵਾਂਗੇ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਪ੍ਰਤਿਮਾ ਨੂੰ ਬੜੇ ਸੁੰਦਰ ਤੇ ਸੁਸ਼ੀਲ ਤੇ ਬੜੇ ਆਸਥਾ ਪੂਰਵਕ ਜਿਹੜਾ ਲੈ ਕੇ ਜਾ ਰਹੇ ਆ। ਸੋ ਤੁਸੀਂ ਸੰਗਤਾਂ ਦੇ ਵੀ ਦਰਸ਼ਨ ਕਰ ਸਕਦੇ, ਸੰਗਤਾਂ ਵੀ ਅ, ਬੜਾ ਰੂਬਰੂ ਜਿਹੜਾ ਪਰਮਪਿਤਾ ਪਰਮਾਤਮਾ ਦੀ ਪ੍ਰਤਿਮਾ ਨੂੰ ਲੈ ਕੇ ਜਾਣ ਦੇ ਲਈ ਤਿਆਰ ਬਰ ਤਿਆਰ ਹੈ। ਸੋ ਦੇਖਦੇ ਆ, ਸਾਰੀ ਗੱਲਬਾਤ ਕਰਦੇ ਆ ਜੀ। ਜੈ- ਹਾਂਜੀ, ਜੈ ਵਾਲਮੀਕੀ ਦੋਸਤੋ। ਸੋ ਤੁਹਾਨੂੰ ਸੰਗਤ ਨਾਲ ਵੀ ਗੱਲਬਾਤ ਕਰਵਾਉਂਦੇ ਆ, ਸੰਗਤ ਦਾ ਵੀ ਵਿਊ ਲੈਂਦੇ ਆ ਕਿ ਸੰਗਤ ਨੂੰ ਕਿਹੋ ਜਿਹਾ ਮਹਿਸੂਸ ਹੁੰਦਾ। ਸੋ ਜੀ, ਅੱਜ ਪਰਮਾਤਮਾ ਦੀ ਪ੍ਰਤਿਮਾ ਸਥਾਪਿਤ ਹੋ ਰਹੀ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਜੀ?
ਬਹੁਤ ਖੁਸ਼ੀ ਹੋ ਰਹੀ ਹੈ, ਦਿਲ ਬਾਗੋ ਬਾਗ ਹੋ ਰਿਹਾ ਹੈ। ਸਾਡੇ ਗੁਰੂ ਪੀਰ ਜੀ ਦੇ ਤੇ ਮਗਰ ਮਗਰ ਸੇਵਾ ਤੇ ਜਾ ਰਹੇ।
ਜੀ ਜੀ ਤੇ ਕੀ ਕਹਿਣਾ ਚਾਹੁੰਦੇ, ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਸਥਾਪਿਤ ਹੋ ਰਹੀ ਆ?
ਬਹੁਤ ਵਧੀਆ ਲੱਗ ਰਿਹਾ ਸਾਨੂੰ, ਬਹੁਤ ਚੰਗਾ ਲੱਗ ਰਿਹਾ ਕਿ ਅੱਜ ਮਹਾਰਾਜ ਦਾ ਐਡਾ ਵੱਡਾ ਤਿਉਹਾਰ, ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਨਗਰ ਕੀਰਤਨ
ਜੀ। ਜੀ ਤੇ ਤੁਸੀਂ ਤੁਸੀਂ ਆਪਣੇ ਮਹੱਲਾ ਨਿਵਾਸੀਆਂ ਨੂੰ ਜਾਂ ਅੰਮ੍ਰਿਤਸਰ ਦੀ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਕਿ ਪਰਮਾਤਮਾ ਦੀ ਪ੍ਰਤਿਮਾ ਜਿੱਥੇ ਸਥਾਪਿਤ ਹੋਣ ਜਾ ਰਹੀ ਹੈ, ਇਹਦਾ ਮਹੱਲੇ ਦਾ ਪੂਰਾ ਨਾਂ ਦੱਸਿਓ।
ਹਾਂਜੀ, ਇਹ ਮਹੱਲੇ ਦਾ ਨਾਂ ਗੁੱਜਰਪੁਰਾ ਵਾ ਤੇ ਕੱਲ੍ਹ ਦਾ ਚਾਂਦਨੀ ਚੌਂਕ ਵੱਜ ਰਿਹਾ ਅੱਜ ਕੱਲ, ਤੇ ਇਸ ਦੇ ਵਿੱਚ ਬਹੁਤ ਸਾਨੂੰ ਖੁਸ਼ੀ ਆ ਕਿ ਸਾਡੇ ਕੱਲ੍ਹ ਦਾ ਨਗਰ ਕੀਰਤਨ ਦੇ ਵਿੱਚ ਅੱਜ ਸਾਡੇ ਮਹਾਰਾਜ ਜੀ ਦਾ ਸਥਾਪਨਾ ਹੋ ਰਹੀ, ਸਾਨੂੰ ਬਹੁਤ ਅੱਛਾ ਲੱਗ ਰਿਹਾ।
ਜੀ। ਜੈ ਵਾਲਮੀਕੀ ਦੋਸਤੋ। ਸੋ ਸੰਗਤ ਦੇ ਵੀ ਵਿਊ ਲੈ ਆਪਾਂ, ਸੰਗਤ ਨੂੰ ਵੀ ਬਹੁਤ ਵਧੀਆ ਲੱਗ ਰਿਹਾ। ਸੋ ਤੁਸੀਂ ਦੇਖ ਸਕਦੇ ਕਿ ਪਰਮਪਿਤਾ ਪਰਮਾਤਮਾ ਦੀ ਪ੍ਰਤਿਮਾ ਨੂੰ ਬੜੇ ਵਧੀਆ ਤੇ ਸੁਚੱਜੇ ਢੰਗ ਦੇ ਨਾਲ ਜਿਹੜਾ ਆ ਮੰਦਿਰ ਤੇ ਸੁਸ਼ੋਭਿਤ ਕਰਨ ਲਈ ਲੈ ਕੇ ਜਾਇਆ ਜਾ ਰਿਹਾ ਆ। ਸੋ ਸਾਰੀ ਤੁਹਾਨੂੰ ਸਾਰਾ ਦਿਖਾਉਣੇ ਆ ਔਰ ਸਾਰੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਆਪਾਂ ਕਰਾਂਗੇ ਕਿ ਇਹ ਸਾਰੀ ਸੇਵਾ ਜਿਹੜੀ ਨਿਭਾਈ ਜਾ ਰਹੀ ਆ, ਉਹਦੇ ਬਾਰੇ ਜੀ ਗੱਲਬਾਤ ਕਰਾਂਗੇ। ਸੋ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਦੇ ਜਿਹੜਾ ਦਰਸ਼ਨ, ਜਿਹੜਾ ਸਵਾਗਤ ਕਰਨ ਦੇ ਲਈ ਕੌਮ ਦੀਆਂ ਮਹਾਨ ਸ਼ਖਸੀਅਤਾਂ ਸਰ ਜਸਕਰਨ ਸਰ ਵੀ ਪਹੁੰਚੇ ਆ ਔਰ ਹੋਰ ਵੀ ਬਹੁਤ ਸਾਰੇ ਜਿਹੜੇ ਸਮਾਜ ਦੇ ਸਮਾਜ ਸੇਵੀ ਪਹੁੰਚੇ ਆ। ਸੋ ਪਰਮਪਿਤਾ ਪਰਮਾਤਮਾ ਜੀ ਦੀ ਪ੍ਰਤਿਮਾ ਨੂੰ ਦਾ ਸਵਾਗਤ ਕਰਨ ਦੇ ਲਈ ਪਹੁੰਚੇ ਆ। ਸੋ ਦੇਖਦੇ ਆ, ਤੁਹਾਨੂੰ ਦਿਖਾਉਂਦੇ ਆ ਕਿ ਪਰਮਪਿਤਾ ਪਰਮਾਤਮਾ ਜੀ ਦੀ ਪ੍ਰਤਿਮਾ ਆ ਗਈ ਆ। ਸੋ ਪਰਮਪਿਤਾ ਪਰਮਾਤਮਾ ਦੀ ਪ੍ਰਤਿਮਾ ਨੂੰ ਜਿਹੜਾ ਜਿਹੜਾ welcome ਕਰਨ ਦੇ ਲਈ ਭਗਵਾਨ ਵਾਲਮੀਕੀ ਮਹਾਰਾਜ। ਸੋ ਤੁਸੀਂ ਦੇਖ ਸਕਦੇ ਆ ਕਿ ਪਰਮਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਨੂੰ ਜਿਹੜਾ ਆ ਬਹੁਤ ਹੀ ਵਧੀਆ ਤਰੀਕੇ ਨਾਲ ਸਵਾਗਤ ਕੀਤਾ ਗਿਆ ਜਾ ਰਿਹਾ ਆ। ਸੋ ਸਾਡੇ ਜਸਕਰਨ ਸਰ ਵੀ ਪਹੁੰਚੇ ਆ ਖਾਸ ਤੌਰ ਤੇ। ਸੋ ਤੁਸੀਂ ਦੇਖ ਸਕਦੇ ਆ ਕਿ ਪਰਮਪਿਤਾ ਪਰਮਾਤਮਾ ਦੀ ਪ੍ਰਤਿਮਾ ਜੀ ਦੇ ਨਤਮਸਤਕ ਹੋਏ ਆ। ਸੋ ਤੁਸੀਂ ਦੇਖ ਸਕਦੇ ਆ, ਸੋ ਬਹੁਤ ਹੀ ਖੁਸ਼ੀਆਂ ਭਰਿਆ ਜਿਹੜਾ ਮਾਹੌਲ ਅੰਮ੍ਰਿਤਸਰ ਦੇ ਵਿੱਚ ਅੱਜ ਤੁਸੀਂ ਦੇਖ ਸਕਦੇ ਹੋ। ਸੋ ਸੰਗਤ ਵੀ ਔਰ ਸਮਾਜ ਸੇਵੀ ਬਹੁਤ ਸਾਰੇ ਪਹੁੰਚੇ ਆ। ਪਰਮਪਿਤਾ ਪਰਮਾਤਮਾ ਦੀ ਪ੍ਰਤਿਮਾ ਸੋ ਦੇਖ ਸਕਦੇ ਤੁਸੀਂ। ਸੋ ਇੱਥੇ ਦੀ ਪ੍ਰਬੰਧਕ ਕਮੇਟੀ ਨਾਲ ਵੀ ਸਾਰੀ ਨਾਲ ਗੱਲਬਾਤ ਕਰਾਂਗੇ ਕਿ ਜੋ ਅੱਜ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਜਿਹੜੀ ਆ ਸੁਸ਼ੋਭਿਤ ਹੋਈ ਆ। ਸੋ ਤੁਸੀਂ ਦੇਖ ਸਕਦੇ ਆ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਜਿਹੜੀ ਆ ਜਿੱਥੇ ਸੁਸ਼ੋਭਿਤ ਕਰਨੀ ਉੱਥੇ ਪਹੁੰਚ ਚੁੱਕੀ ਆ। ਸੋ ਤੁਸੀਂ ਦੇਖ ਸਕਦੇ ਆ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਜਿਹੜੀ ਪ੍ਰਤਿਮਾ ਆ ਉਹਨੂੰ ਸੁਸ਼ੋਭਿਤ ਕਰਨ ਦੇ ਲਈ ਪੂਰੀ ਤਿਆਰੀ। ਸੋ ਤੁਸੀਂ ਦੇਖ ਸਕਦੇ ਆ ਕਿ ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ
ਇਸ ਬ੍ਰਹਮਿਆਲਿਆ ਮੰਦਿਰ ਦੇ ਵਿੱਚ ਵਿਰਾਜਮਾਨ ਹੋਇਆ ਹੈ। ਸੋ ਜਿੰਨੀ ਵੀ ਸੰਗਤ ਬੈਠੀ ਹੈ, ਮੁਕਤੀ ਮਾਲਾ ਦਾ ਪਾਠ ਹੋਏਗਾ, ਅਰਦਾਸ ਹੋਏਗੀ। ਮੁਕਤੀ ਮਾਲਾ ਦਾ ਪਾਠ ਹੋਏਗਾ, ਅਰਦਾਸ ਹੋਏਗੀ। ਸਾਰਿਆਂ ਨੇ ਪਿੱਛੇ ਪਿੱਛੇ ਬੋਲਣਾ ਹੈ ਔਰ ਬੜਾ ਹੀ ਅੱਜ ਸ਼ੁਭ ਅਵਸਰ ਹੈ ਔਰ ਪਰਮਾਤਮਾ ਦੇ ਚਰਨਾਂ 'ਚ ਜਿੰਨੀ ਵੀ ਸੰਗਤ ਵਿਰਾਜਮਾਨ ਹੈ, ਪਰਮਾਤਮਾ ਵਾਲਮੀਕੀ ਮਹਾਰਾਜ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ। ਜਿਹੜੇ ਕਿਸੇ ਕਾਰਨ ਨਹੀਂ ਆ ਸਕੇ ਉਹਨਾਂ ਤੇ ਵੀ ਆਪਣੀ ਦਇਆ ਦ੍ਰਿਸ਼ਟੀ ਬਣਾਏ ਰੱਖਣ। ਤਾਂ ਆਓ ਸਭ ਮਿਲ ਕੇ ਮੁਕਤੀ ਮਾਲਾ ਦਾ ਪਾਠ ਕੀਤਾ ਜਾਏਗਾ। ਜੋ ਬੋਲੇ ਸੋ ਨਿਰਭੈ, ਵਾਲਮੀਕੀ ਮਹਾਰਾਜ ਕੀ ਜੈ। ਆਦਿ ਵਾਲਮੀਕ ਨਮੋ ਨਮः, ਆਦਿ ਵਾਲਮੀਕ ਨਮੋ ਨਮः, ਆਦਿ ਵਾਲਮੀਕ ਨਮੋ ਨਮः, ਆਦਿ ਵਾਲਮੀਕ ਨਮੋ ਨਮः। ਵਾਇ ਅਕਸ਼ਰ ਕਾ ਵਾਸ ਹੈ, ਨਾਮ ਲੋਕ ਪਰਲੋਕ, ਬਾਮਨ ਮੇਂ ਜੋ ਖੋਜਤਾ ਕਾ ਕਰ ਦੇਤਾ ਮੋਕਸ਼। ਲੇਕਰ ਮਨ ਕੇ ਚਾਰੀਏ ਲਾਗਾ ਧਿਆਨ ਲਗਾਏ, ਸੁਰਤੀ ਸ਼ਬਦ ਕੋ ਮੇਲ ਕਰ ਤੁਮਰਾ ਦਰਸ਼ਨ ਪਾਏ। ਵਾਇ ਅਕਸ਼ਰ ਕਾ ਵਾਸ ਹੈ, ਨਾਮ ਲੋਕ ਪਰਲੋਕ, ਬਾਮਨ ਮੇਂ ਜੋ ਖੋਜਤਾ ਕਾ ਕਰ ਦੇਤਾ ਮੋਕਸ਼। ਲੇਕਰ ਮਨ ਕੇ ਚਾਰੀਏ ਲਾਗਾ ਧਿਆਨ ਲਗਾਏ, ਸੁਰਤੀ ਸ਼ਬਦ ਕੋ ਮੇਲ ਕਰ ਤੁਮਰਾ ਦਰਸ਼ਨ ਪਾਏ। ਭਗਵਾਨ ਵਾਲਮੀਕ ਕੀ ਜੈ, ਜਗਤ ਪਿਤਾ ਵਾਲਮੀਕ ਕੀ ਜੈ, ਆਦਿ ਧਰਮ ਕੀ ਜੈ, ਵਾਲਮੀਕੀ ਤੀਰਥ ਕੀ ਜੈ, ਆਦਿ ਧਰਮ ਕੇ ਸੰਤ ਮਹਾਪੁਰਸ਼ੋਂ ਕੀ ਜੈ, ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਲਮੀਕੀ ਧਰਮ ਕਾ, ਵਾਲਮੀਕੀ ਧਰਮ ਕਾ ਜੈ। ਵਾਲਮੀਕੀ ਕਹੋ, ਜੈ ਵਾਲਮੀਕੀ ਕਹੋ। ਜੋ ਬੋਲੇ ਸੋ ਨਿਰਭੈ।
ਖਾਸ ਤੌਰ ਤੇ ਜਸਕਰਨ ਸਰ ਹੁਣੀ ਇੱਥੇ ਪਰਮਪਿਤਾ ਪਰਮਾਤਮਾ ਜੀ ਦੀ ਪ੍ਰਤਿਮਾ ਜਿਹੜੀ ਸੁਸ਼ੋਭਿਤ ਕਰ- ਕੀਤੀ ਗਈ ਆ, ਉੱਥੇ ਪਹੁੰਚੇ ਆ। ਸੋ ਇਹਨਾਂ ਨਾਲ ਵੀ ਗੱਲਬਾਤ ਕਰਦੇ। ਸਰ ਜੀ, ਜੈ ਵਾਲਮੀਕੀ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਰ ਜੀ, ਅੱਜ ਜਿਹੜੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਆ ਗੁੱਜਰਪੁਰਾ ਦੇ ਵਿੱਚ ਜਿਹੜੀ ਪਰਮਪਿਤਾ ਪਰਮਾਤਮਾ ਜੀ ਦੀ ਪ੍ਰਤਿਮਾ ਸੁਸ਼ੋਭਿਤ ਕੀਤੀ ਗਈ ਹੈ, ਉਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਸ੍ਰਿਸ਼ਟੀਕਰਤਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਦੀ ਅੱਜ ਮੂਰਤੀ ਸਥਾਪਨਾ ਗਲਵਾਲੀ ਗੇਟ ਵਿਖੇ ਕੀਤੀ ਗਈ ਆ। ਇਸ ਗੱਲ ਦੇ ਉੱਤੇ ਸਮੁੱਚੇ ਸਮਾਜ ਨੂੰ, ਸਾਰੇ ਇਲਾਕੇ ਨੂੰ ਤੇ ਨਗਰ ਨੂੰ ਬਹੁਤ ਬਹੁਤ ਵਧਾਈਆਂ
ਜੀ। ਤੇ ਤੁਸੀਂ ਵ- ਸਮੂਹ ਵਾਲਮੀਕੀ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਅੱਜ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਸ- ਜਿਹੜੀ ਸੁਸ਼ੋਭਿਤ ਹੋਈ ਆ, ਤੇ ਇਸ ਬਾਰੇ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਜਿਹੜੀ ਭਗਵਾਨ ਵਾਲਮੀਕੀ ਜੀ ਦੀ ਬਾਣੀ ਆ ਜਾਂ ਉਹਨਾਂ ਦੇ ਗ੍ਰੰਥ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਮਾਜ ਨੂੰ ਸੇਧ ਦਿੱਤੀ ਆ, ਉਹਨਾਂ ਨੂੰ ਆਪਣੇ ਸਮਾਜ ਨੂੰ ਪੜ੍ਹਨਾ ਚਾਹੀਦਾ, ਸਮਝਣਾ ਚਾਹੀਦਾ। ਅੱਜ ਭਗਵਾਨ ਜੀ ਦੀ ਮੂਰਤੀ ਸਥਾਪਿਤ ਹੋਈ ਆ, ਹੱਥ ਵਿੱਚ ਮਹਾਰਾਜ ਦੇ ਕਲਮ ਹੈ ਤੇ ਉਹ ਕਲਮ ਨੂੰ ਧਾਰਨ ਕਰਕੇ ਵੱਧ ਤੋਂ ਵੱਧ ਸ਼ਿਕਸ਼ਿਤ ਹੋਣਾ ਚਾਹੀਦਾ, ਤਾਂ ਹੀ ਪਰਮਪਿਤਾ ਪਰਮਾਤਮਾ ਜੀ ਦਾ ਜਿਹੜਾ ਸੁਪਨਾ ਆ ਇਸ ਸ੍ਰਿਸ਼ਟੀ ਉੱਤੇ ਉਹਨਾਂ ਦੇ ਬੱਚਿਆਂ ਦਾ ਸਾਰਿਆਂ ਦਾ ਬਰਾਬਰਤਾ ਦਾ ਜਿਹੜਾ ਸਲੂਕ ਹੋਵੇ, ਉਹ ਉਦੋਂ ਹੀ ਹੋ ਸਕਦਾ ਜਦੋਂ ਕਲਮ ਦੇ ਧਾਰਨੀ ਹੋਣਗੇ।
ਜੀ,
ਸੋ ਇਸ ਕਰਕੇ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਜਿੱਥੇ ਪਰਮਾਤਮਾ ਦੀ ਬੰਦਗੀ ਕਰਨੀ ਹੈ, ਉੱਥੇ ਉਹਨਾਂ ਨੂੰ ਜੋ ਸਮਝ ਕੇ, ਪੜ੍ਹ ਕੇ, ਉਹਨਾਂ ਦੇ ਰਸਤੇ ਤੇ ਚੱਲ ਕੇ ਵੱਧ ਤੋਂ ਵੱਧ ਵਿੱਦਿਆ ਦਾ ਜਿਹੜੀ ਹੈ ਹਾਸਲ ਕਰਨ ਅਤੇ ਆਪਣੇ ਸਮਾਜ ਨੂੰ ਅੱਗੇ ਲੈ ਕੇ ਜਾਣ।
ਜੀ, ਧੰਨਵਾਦ ਸਰ ਜੀ, ਜੈ ਵਾਲਮੀਕੀ। ਵਾਲਮੀਕੀ ਰੰਗਰੇਟਾ ਸ਼ਕਤੀ ਦਲ ਦੇ ਮੁਖੀ ਅਮਰੀਕ ਸਿੰਘ ਜੀ ਵੀ ਇੱਥੇ ਖਾਸ ਤੌਰ ਤੇ ਪਹੁੰਚੇ ਆ, ਜਿੱਥੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਸੁਸ਼ੋਭਿਤ ਹੋਈ ਆ। ਸੋ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ, ਇਹਨਾਂ ਦਾ ਅੱਜ ਕੀ ਕਹਿਣਾ। ਅੱਜ ਜਿਹੜੀ ਇੱਥੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਸੁਸ਼ੋਭਿਤ ਹੋਈ, ਉਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਬਹੁਤ ਹੀ ਖੁਸ਼ੀ ਦੀ ਗੱਲ ਆ ਜਿਹੜੀ ਪਰਮ ਪਿਤਾ ਭਗਵਾਨ ਵਾਲਮੀਕੀ ਮਹਾਰਾਜ ਦੀ ਆ ਪ੍ਰਤਿਮਾ ਸੁਸ਼ੋਭਿਤ ਹੋਈ ਆ। ਸਭ ਤੋਂ ਪਹਿਲਾਂ ਤਾਂ ਮੈਂ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਆ, ਜਿਨ੍ਹਾਂ ਨੇ ਇੰਨਾ ਉਪਰਾਲਾ ਕਰਕੇ ਤੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਜਿਹੜੀ ਇੱਥੇ ਲਿਆਂਦੀ, ਲੱਖ ਲੱਖ ਵਧਾਈ ਹੋਵੇ।
ਜੀ ਮਹਾਰਾਜ ਜੀ, ਹੁਣ ਆਉਣ ਵਾਲੇ ਸਮੇਂ 'ਚ ਪਾਵਨ ਪ੍ਰਗਟ ਦਿਵਸ ਆ ਰਿਹਾ ਤੇ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਪ੍ਰਗਟ ਦਿਵਸ ਦੀ ਤੇ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੀ ਪੂਰਨ ਤੌਰ ਤੇ ਭਾਰਤ ਸਰਕਾਰ ਛੁੱਟੀ ਦਾ ਐਲਾਨ ਕਰੇ, ਇਸ ਬਾਰੇ ਤੁਹਾਡਾ ਕੀ ਕਹਿਣਾ?
ਪਾਵਨ ਵਾਲਮੀਕੀ ਪ੍ਰਗਟ ਦਿਵਸ ਸਤਾਰਾਂ ਅਕਤੂਬਰ ਨੂੰ ਆ ਰਿਹਾ
ਜੀ।
ਵਾਲਮੀਕੀ ਰੰਗਰੇਟਾ ਸ਼ਕਤੀ ਮੰਚ ਵੱਲੋਂ ਹਰ ਸਾਲ ਬਹੁਤ ਹੀ ਦਿਹਾਤ ਦੇ ਵਿੱਚੋਂ ਵੱਡੀ ਤਾਦਾਦ ਦੇ ਵਿੱਚ ਨਿਕਲ ਕੇ ਆਉਂਦਾ ਆ ਤੇ ਜਿਸ ਦੀ ਅਗਵਾਈ ਦਲਬੀਰ ਸਿੰਘ ਕੁੱਕੂ ਜੀ ਵੀ ਆਪਣੇ ਤਾਬੋ ਵਾਲੀ ਦੇ ਵਿੱਚੋਂ ਬਹੁਤ ਤਕੜੀ ਸ਼ੋਭਾ ਯਾਤਰਾ ਜਿਹੜੀ ਲੈ ਕੇ ਆਉਂਦੇ ਆ।
ਜੀ
ਉਸ ਤੋਂ ਬਾਅਦ ਉੱਥੋਂ ਰਵਾਨਾ ਹੋ ਕੇ ਤੇ ਸਾਰੇ ਸ਼ਹਿਰ ਦੇ ਵਿੱਚੋਂ ਘੁੰਮਦੀ ਹੋਈ ਵਾਲਮੀਕੀ ਤੀਰਥ ਜਾ ਕੇ ਸੰਪੰਨ ਕੀਤੀ ਜਾਂਦੀ ਆ ਤੇ ਉਸ ਦਿਨ ਦੀ ਛੁੱਟੀ ਬਾਰੇ ਸੰਤ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦੀ ਜਿਹੜੀ ਆ ਛੁੱਟੀ ਆ, ਉਹਦੇ ਵਾਲੇ ਸਰਕਾਰ ਕੋ ਅਸੀਂ ਹਰ ਵਾਰੀ ਮੰਗ ਕੀਤੀ ਆ ਤੇ ਹੁਣ ਵੀ ਮੰਗ ਕਰਦੇ ਆ ਵੀ ਇਹ ਸਪੈਸ਼ਲ ਤੌਰ ਤੇ ਇਹਨਾਂ ਦੀ ਛੁੱਟੀ ਦਾ ਐਲਾਨ ਕੀਤਾ ਜਾਵੇ ਤਾਂ ਕਿ ਇਸ ਸਮਾਜ ਦੇ ਵਿੱਚ ਖੁਸ਼ੀ ਦੀ ਲਹਿਰ ਹੋਵੇ।
ਜੀ।
ਸੰਤ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਨੇ ਕੌਮ ਦੀ ਖਾਤਰ ਬਹੁਤ ਹੀ ਸ਼ਲਾਘਾਯੋਗ ਕੰਮ ਕੀਤੇ, ਜਿਸ ਦੇ ਸਦਕਾ ਅੱਜ ਸਾਡੇ ਸਿਰ ਤੇ ਦਸਤਾਰ ਆ ਤੇ ਮੁੱਛ ਖੜੀ ਕਰਕੇ ਅਸੀਂ ਜਿਹੜੀ ਆ ਇਹ ਇਸ ਭਾਰਤ ਦੇਸ਼ ਦੇ ਵਿੱਚ ਘੁੰਮਦੇ ਆ, ਪੂਰੇ ਵਰਲਡ 'ਚ ਘੁੰਮਦੇ ਆ। ਇਸ ਕੌਮ ਦਾ ਉਹਨਾਂ ਨੇ ਬਹੁਤ ਨਾਮ ਉੱਚਾ ਕੀਤਾ ਆ
ਜੀ। ਸੋ ਧੰਨਵਾਦ ਜੀ, ਜੈ ਵਾਲਮੀਕੀ।
ਹਰ ਹਰ।
ਜਿੱਥੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਸੁਸ਼ੋਭਿਤ ਹੋਈ ਆ, ਸੋ ਇੱਥੇ ਆਪਾਂ ਇੱਥੇ ਦੀ ਜਿਹੜੀ ਸਾਰੀ ਟੀਮ ਹੈ, ਪ੍ਰਬੰਧਕ ਸਾਰੇ ਆਪਣੇ ਨਾਲ, ਸੋ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਅੱਜ ਜਿਹੜਾ ਇਹ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ, ਇਹ ਉਪਰਾਲਾ ਕਰਨ ਦਾ ਮੇਨ ਮਕਸਦ ਕੀ? ਸਰ ਜੀ, ਜੈ ਵਾਲਮੀਕੀ ਜੀ।
ਹਰ ਹਰ ਵਾਲਮੀਕੀ ਜੀ।
ਸਰ, ਜਿਹੜਾ ਅੱਜ ਪਰਮਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਸੁਸ਼ੋਭਿਤ ਕੀਤੀ ਗਈ ਹੈ, ਉਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਪਰਮਾਤਮਾ ਵਾਲਮੀਕੀ ਮਹਾਰਾਜ ਦੀ ਭਾਰਤ ਦੇਸ਼ ਨੂੰ ਬਹੁਤ ਵੱਡੀ ਦੇਣ ਹੈ ਔਰ ਬਹੁਤ ਵੱਡਾ ਦੇਣ ਜਿਹੜੀ ਹੈ ਪਾਵਨ ਯੋਗ ਵਸ਼ਿਸ਼ਟ ਹੈ, ਜਿੱਚੋਂ ਸਾਰੀ ਦੁਨੀਆ ਦਾ ਗਿਆਨ ਜਿਹੜਾ ਉਹ ਚੱਲਿਆ। ਤੋ ਅੱਜ ਯੋਗ ਵਸ਼ਿਸ਼ਟ ਦਾ ਜਿਹੜਾ ਗਿਆਨ ਹੈ ਉਹ ਸਾਰੇ ਲੋਕਾਂ ਤੱਕ ਪਹੁੰਚਣਾ ਚਾਹੀਦਾ ਵਾ। ਔਰ ਇਹ ਅੱਜ ਦੀ ਜਿਹੜੀ ਮੂਰਤੀ ਸਥਾਪਨਾ ਕੀਤੀ ਗਈ ਹੈ, ਤੋ ਪਰਮਾਤਮਾ ਵਾਲਮੀਕੀ ਮਹਾਰਾਜ ਨੇ ਜਿਸ ਤਰ੍ਹਾਂ ਲਵ ਕੁਸ਼ ਨੂੰ ਗਿਆਨ ਤੇ ਸਰਵ ਸ਼ਕਤੀਮਾਨ ਬਣਾਇਆ ਸੀ ਔਰ ਉਹਨਾਂ ਨੇ ਆਪਣੀ ਸ਼ਕਤੀ ਦੇ ਨਾਲ ਜਿਹੜੀ ਵਿਜੇ ਦਿਵਸ ਜਿਹੜਾ ਰੂਪ ਦੇ ਵਿੱਚ ਵੀ ਮਨਾਇਆ ਜਾਂਦਾ। ਤੋਂ ਭਾਰਤ ਦੇਸ਼ ਨੂੰ ਪਾਵਨ ਯੋਗ ਵਸ਼ਿਸ਼ਟ ਦੀ ਬੜੀ ਵੱਡੀ ਦੇਣ ਹੈ। ਤੋਂ ਪ੍ਰਮਾਤਮਾ ਵਾਲਮੀਕੀ ਮਹਾਰਾਜ ਨੂੰ ਭਾਰਤ ਦੇਸ਼ ਦਾ ਜਿਹੜਾ ਯੋਗ ਵਸ਼ਿਸ਼ਟ ਹੈ, ਜਿਹੜਾ ਬਹੁਤ ਵੱਡਾ ਦੇਸ਼ ਦੇ ਗ੍ਰੰਥ ਦੇਣ ਹੈਗੀ ਆ, ਤੇ ਉਹਦੇ ਕਰਕੇ ਪ੍ਰਮਾਤਮਾ ਵਾਲਮੀਕੀ ਨਾਮ ਦੀ ਜਿਹੜੀ ਆ ਉਹ ਇਹ ਅਪੀਲ ਕਰਦੇ ਆ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ ਔਰ ਜਿਹੜੀ ਕਮੇਟੀ ਆ ਜਿਨ੍ਹਾਂ ਵੱਲੋਂ ਵਾਲਮੀਕੀ ਮਹਾਰਾਜ ਦੀ ਮੂਰਤੀ ਸਥਾਪਨਾ ਕੀਤੀ ਗਈ ਆ, ਉਹਨਾਂ ਨੂੰ ਅਪੀਲ ਕਰਦੇ ਆ ਸਰਕਾਰਾਂ ਕੋ ਕਿ ਜਿਹੜੀ ਵਾਲਮੀਕੀ ਮਹਾਰਾਜ ਦੇ ਨਾਮ ਦੀ ਜਿਹੜੀ ਉਹ ਛੁੱਟੀ ਕਰਨੀ ਚਾਹੀਦੀ ਆ। ਤੇ ਨਾਲ ਨਾਲ ਇਹ ਵੀ ਅਪੀਲ ਕਰਦੇ ਆ ਕਿ ਸ਼੍ਰੋਮਣੀ ਬਾਬਾ ਜੀਵਨ ਸਿੰਘ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ ਬਹਾਦਰਾਂ 'ਚ, ਵੀਰਾਂ 'ਚ, ਅ, ਯੋਧਿਆਂ ਵਿੱਚ, ਜਿਨ੍ਹਾਂ ਨੇ ਗੁਰੂਆਂ ਦਾ ਮੁਗਲਾਂ ਦੇ ਪੈਰਾਂ ਦੇ ਵਿੱਚੋਂ ਅ, ਬਾਬਾ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਚੁੱਕ ਕੇ ਲਿਆਂਦਾ, ਤੇ ਉਹ ਬੜੀ ਵੱਡੀ ਸਾਡੇ ਪੰਜਾਬ ਨੂੰ, ਪੂਰੇ ਦੇਸ਼ ਦੀ ਬੜੀ ਵੱਡੀ ਮਹਾਨਤਾ। ਇਸ ਲਈ ਬਾਬਾ ਜੀਵਨ ਸਿੰਘ, ਸ਼੍ਰੋਮਣੀ ਬਾਬਾ ਜੀਵਨ ਸਿੰਘ ਦੇ ਦਿਨ ਦੀ ਵੀ ਛੁੱਟੀ ਜਿਹੜੀ ਉਹ ਦੇਣੀ ਚਾਹੀਦੀ ਹੈ, ਇਹ ਸਾਡੀ ਪ੍ਰਾਰਥਨਾ ਹੈ।
ਧੰਨਵਾਦ ਸਰ ਜੀ।